ਬਲੌਗਰ ਦੀ ਪੈਂਟ ਦੇਖ ਲਓ ਕਿਤੇ ਟੰਗੀ ਗਈ। ਇੱਧਰ ਇਹਦੇ ਤੋਂ ਜਿੱਪ ਨਹੀਂ ਲੱਗੀ।
ਦੇਖੋ ਕਿੰਨਾ ਸੋਹਣਾ ਹੈ ਨਾ, ਬੱਦਲ ਬੁੱਦਲ ਜੇ ਸਾਰੇ ਐ ਪੂਰੇ ਅਲਟੀਮੇਟ ਲੱਗ। ਹੋ ਸਕਦਾ ਉਹਨਾਂ ਸਮਝ ਨਾ ਆਵੇ, ਪਰ ਦੇਖੋ ਆ ਦਿਲ ਜਿਹਾ ਬਾਹਰ ਨੂੰ ਆਉਂਦਾ ਦੇਖ ਕੇ। ਟ੍ਰਿਪ ਦੀ ਸ਼ੁਰੂਆਤ ਹੋ ਗਈ ਤੇ ਥੋੜਾ ਜਿਹਾ ਅੱਗੇ ਜਾ ਕੇ ਦੱਸਦੇ ਤੁਹਾਨੂੰ ਕਿੱਥੇ ਜਾ ਰਹੇ, ਕੀ ਕਰ ਰਹੇ, ਕੀ ਨਹੀਂ ਕਰ ਰਹੇ। ਤੇ ਇਸ ਵਾਰ ਸੁਖਦੀਪ ਤੇ ਅਨੰਤ ਦੋਨੇ ਨਾਲ ਜਾ ਰਹੇ ਆ।
ਅਨੰਤ ਵੀਰ ਵੀ ਨਾਲ।
ਓਏ ਕਿੱਥੇ ਜਾ ਰਿਹਾ ਤੂੰ? ਹੈਲੋ ਕਰ ਦੋ ਸਾਰਿਆਂ ਨੂੰ।
ਅਨੰਤ ਵੀਰ ਦਾ ਫਸਟ ਟ੍ਰਿਪ।
ਹਾਂ, ਅਨੰਤ ਵੀਰ ਦਾ ਫਸਟ ਟ੍ਰਿਪ ਹੈ ਤੇ ਕਿਤੇ ਖੜ ਕੇ ਦੱਸਦੇ ਆ ਤੁਹਾਨੂੰ। ਕੁਝ ਚੀਜ਼ਾਂ ਨੇ, ਕਾਫੀ ਕੁਝ ਚੀਜ਼ਾਂ ਚੇਂਜ ਹੋਈਆਂ ਨੇ ਤੇ ਉਹ ਤੁਹਾਨੂੰ ਐਕਸਪਲੇਨ ਕਰਾਂਗੇ ਆਪਾਂ ਕਿਤੇ ਖੜ ਕੇ, ਕਿਉਂਕਿ ਥੋੜਾ ਜਿਹਾ ਲੇਟ ਸੀ ਤੇ ਥੋੜਾ ਜਿਹਾ ਸਫ਼ਰ ਕੱਢ ਲਈਏ ਤੇ ਭੁੱਚੋ ਆਊਟਲੈਟ ਤੇ ਨਾਲੇ ਉੱਥੋਂ ਕੁਝ ਖਾ ਲਾਂਗੇ ਤੇ ਨਾਲੇ ਤੁਹਾਨੂੰ ਦੱਸ ਦਾਂਗੇ, ਹਨਾ। ਚਲੋ ਮਿਲਦੇ ਆਪਾਂ ਭੁੱਚੋ ਆਊਟਲੈਟ ਜਾ ਕੇ। ਅਨੰਤ ਸੌਂ ਗਈ, ਇਹਦੇ ਲਈ ਅਸੀਂ ਬਣਾਤਾ ਸੀਗਾ ਇੱਥੇ ਵੀ ਇਹ ਸੌਂ ਸਾ ਜੂਗੀ, ਇਹਦੇ ਪਤਾ ਸੀ ਸਾਨੂੰ ਇਹ 2 ਕਿਲੋਮੀਟਰ ਤੋਂ ਸੌ ਜਾਣੇ, ਦੋ ਵੀ ਨਹੀਂ ਟੱਪਣ ਦਿੰਦੀ। ਵਧੀਆ ਬਿਸਤਰਾ ਬਣਾਤਾ, ਦਿਖਾਵਾਂਗੇ ਤੁਹਾਨੂੰ ਅੱਗੇ ਸਮਾਨ ਸਮੂਨ। ਕੋਈ ਗੱਲ ਨਹੀਂ, ਚੱਲਦੇ ਹਾਂ ਹਲੇ ਤਾਂ ਆਪਾਂ। ਆ ਸਾਹਮਣੇ ਭੁੱਚੋ ਵਾਲਾ ਟੋਲ ਆ, ਇਹੀ ਟੱਪਿਆ ਹਲੇ ਆਪਾਂ, ਸਟਾਰਟ ਹੀ ਹੋਇਆ ਟ੍ਰਿਪ, ਅੱਗੇ ਭੁੱਚੋ ਰੁਕਾਂਗੇ ਆਪਾਂ, ਹਨਾ।
ਆ ਮੈਨੂੰ ਇੱਥੇ ਲਾ ਲੈਣੀ ਮੈਂ।
ਕਿੰਨੇ ਟਾਈਮ ਬਾਅਦ ਜਾ ਰਹੇ ਟ੍ਰਿਪ ਤੇ?
ਮੈਂ ਪੂਰੇ 2 ਸਾਲਾਂ ਬਾਅਦ।
2022 ਚ ਗਏ ਸੀ ਨਾ ਲੇਹ?
ਹਾਂ, ਲੈ ਲਾਸਟ ਟ੍ਰਿਪ ਸੀ।
ਹਾਂ, 2022 ਚ ਗਏ ਸੀ ਅਸੀਂ ਲਾਸਟ ਟ੍ਰਿਪ, ਤੇ 2022 ਤੋਂ ਬਾਅਦ ਅਸੀਂ ਹੁਣ ਜਾ ਰਹੇ ਹਾਂ। ਚਲੋ ਹੁਣ ਕਾਫੀ ਟ੍ਰਿਪ ਆਉਣਗੇ, ਬਾਈਕ ਤੇ ਵੀ ਅਸੀਂ ਕਰ ਰਹੇ ਹਾਂ ਪਲਾਨ।
ਇੱਕ ਸਾਲ।
ਹਲੇ ਇਹਨੂੰ ਹੈਲਮਟ ਤੇ
ਜੈਕਟ ਲੈਣੀ ਆ।
ਜੈਕਟ, ਕਨੈਕਟਰ ਸਾਰਾ ਕੁਝ ਹੀ ਲੈ ਕੇ ਦੇਣ ਵਾਲਾ। ਚਲੋ ਉਹ ਅੱਗੇ ਜਾ ਕੇ ਮਿਲਦੇ ਹਾਂ, ਅੱਗੇ ਜਾ ਕੇ। ਨੀਨੀ ਪੂਰੀ ਹੋ ਗਈ? ਹੂੰ ਚੀਜੀ ਖਾਏਗਾ? ਚੀਜੀ ਖਾਏਗਾ? ਆਪਾਂ ਆਰਡਰ ਕਰਦੇ ਹਾਂ ਚੀਜੀ, ਆ ਜਾਓ ਚੀਜੀ ਆਰਡਰ ਕਰਦੇ ਹਾਂ। ਕਿੱਥੇ? ਨਹੀਂ ਨਹੀਂ, ਆਰਡਰ ਕਰਦੇ ਹਾਂ, ਨਵੀਂ ਆਰਡਰ ਕਰਦੇ ਹਾਂ। ਇਹ
ਸਾਰਿਆਂ ਤੋਂ ਵੱਧ ਅਨੰਤ ਨੂੰ ਲੱਗਦੀ ਆ, ਸੁੱਤੀ ਪਈ ਵੀ ਉੱਠ ਖੜੀ।
ਇਹ ਸਾਡਾ ਇੱਕ ਨਵਾਂ ਚੈਨਲ ਹੈ। ਪਹਿਲਾਂ ਵਾਲਾ ਚੈਨਲ ਸੀਗਾ ਤਾਰਾ ਢਿੱਲੋਂ ਦੇ ਨਾਮ ਤੇ, ਉਹਦੇ ਨਾਮ 'ਚ ਥੋੜਾ ਇਸ਼ੂ ਆ ਗਿਆ, ਮੋਨੋਟਾਈਜ਼ ਨਹੀਂ ਹੋਇਆ ਉਹ, ਕਿਉਂਕਿ ਉਹ ਸਰਚ ਕਰਦੇ ਸੀ ਤਾਰਾ ਢਿੱਲੋਂ ਤੇ ਮੈਂ ਨਾਮ ਚੇਂਜ ਕਰਿਆ ਸੀ, ਬਟ ਜਿਹੜਾ ਇੰਟਰਨਲ ਨਾਮ ਸੀ ਉਹ ਢਿੱਲੋਂ ਬਲੌਗ ਸ਼ੋਅ ਕਰ ਰਿਹਾ ਸੀ ਪਹਿਲਾਂ ਦਾ, ਤਾਂ ਉਹਦੇ ਕਰਕੇ ਉਹ ਸਾਨੂੰ ਚੈਨਲ ਬੰਦ ਕਰਨਾ ਪਿਆ। ਤੇ ਇੱਕ ਚੈਨਲ ਸਾਡਾ ਹੋਰ ਹੈਗਾ ਗੁਰਲਾਬ ਸਿੰਘ ਬਠਿੰਡਾ ਦੇ ਨਾਂ ਤੇ, ਜੋ ਕਿ ਪਸ਼ੂਆਂ ਦੇ ਰਿਲੇਟਡ ਹੈ। ਜੇ ਕੋਈ ਪਸ਼ੂਆਂ ਦੇ ਰਿਲੇਟਡ ਕਿਸੇ ਨੇ ਕੁਝ ਪੁੱਛਣਾ ਹੋਵੇ, ਵੀਡੀਓਜ਼ ਵਗੈਰਾ ਦੇਖਣੇ ਹੋਣ, ਅੱਜ ਹੀ ਉੱਤੇ 20,000 ਸਬਸਕ੍ਰਾਈਬਰ ਪੂਰੇ ਹੋਏ ਆ।
ਵੀਡੀਓ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਜਾਣੇ ਉਸ ਚੈਨਲ ਤੇ ਹੋਣਗੇ। ਤੇ ਬਾਕੀ ਇਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਅਸੀਂ ਨਿਕਲੇ ਹੋਏ ਆ ਇੱਕ ਨਵੇਂ ਟ੍ਰਿਪ ਤੇ, ਤੇ ਟ੍ਰਿਪ ਕਿੱਥੇ ਜਾ ਰਹੇ ਆ ਇਹ ਤੁਹਾਨੂੰ ਥੋੜਾ ਜਿਹਾ ਅੱਗੇ ਜਾ ਕੇ ਪਤਾ ਚੱਲ ਹੀ ਜਾਊਗਾ। ਤੇ ਇੰਸਟਾਗ੍ਰਾਮ ਤੇ ਫੋਲੋ ਕਰ ਲਓ ਕਰਤਾਰ ਸਿੰਘ ਢਿੱਲੋਂ ਦੇ ਨਾਮ ਤੇ, ਉੱਥੇ ਮੈਂ ਸਟੋਰੀਆਂ ਵਗੈਰਾ ਲੇਟੈਸਟ ਉੱਥੇ ਆਉਂਦੀਆਂ ਰਹਿਣਗੀਆਂ। ਤੇ ਇਹਦੀਆਂ ਜਿਹੜੀਆਂ ਵੀਡੀਓ ਹੈ, ਇਹਦੇ ਜਿਹੜੇ ਬਲੌਗ ਹੈ, ਉਹ ਮੈਂ ਡੇਲੀ ਈਵਨਿੰਗ ਜਿਵੇਂ ਜਿਵੇਂ ਨੈਟਵਰਕ ਹੋਊਗਾ ਮੈਂ ਉਸ ਹਿਸਾਬ ਨਾਲ ਪਾਉਂਦਾ ਰਹੂੰਗਾ। 6-7 ਦਿਨਾਂ ਦਾ ਆਪਣਾ ਟ੍ਰਿਪ ਹੈ।
ਆਪਾਂ ਜਾ ਰਹੇ ਹਾਂ 2022 ਤੋਂ ਬਾਅਦ, ਹਨਾ?
ਹਾਂ, ਪੂਰੇ 2 ਸਾਲ ਬਾਅਦ।
ਹਾਂ, ਅਸੀਂ ਪਹਿਲਾਂ ਗਏ ਸੀਗੇ, 2 ਸਾਲ ਪਹਿਲਾਂ ਲੇਹ ਗਏ ਸੀਗੇ। ਵੈਸੇ ਤਾਂ ਮੈਂ ਹੁਣੇ ਲੇਹ ਜਾ ਕੇ ਆਇਆ 1 ਮੰਥ ਪਹਿਲਾਂ ਬਾਈਕ ਤੇ। ਉਹ ਤੁਹਾਨੂੰ ਇਸੇ ਚੈਨਲ ਤੇ ਉਹਦੀਆਂ ਵੀਡੀਓ ਦੇਖਣ ਨੂੰ ਮਿਲਣਗੀਆਂ। ਤੇ ਇਹ ਹੁਣ ਆਪਾਂ ਜਾ ਰਹੇ ਹਾਂ thar ਤੇ ਕੈਂਪਿੰਗ ਕੁੰਪਿੰਗ ਦਾ ਪੂਰਾ ਸਮਾਨ ਆਪਣੇ ਕੋਲੇ ਪਿੱਛੇ ਤੁਸੀਂ ਦੇਖ ਸਕਦੇ ਹੋ। ਦੇਖੋ ਪੂਰੀ ਗੱਡੀ ਆਪਣੀ ਲੱਦੀ ਹੋਈ ਹੈ। ਤੇ ਹੁਣ ਮੈਂ ਇੱਕ ਹੱਥ 'ਚ ਕੌਫੀ ਫੜੀ, ਟੇਢਾ ਹੋ ਗਿਆ ਕੰਮ ਥੋੜਾ ਜਿਹਾ।
ਲਿਓ। ਵਫਾਵਾਂ ਡੋਲੀਆਂ ਮੈਂ ਜਿੱਥੋਂ ਲੰਘਣਾ ਹੁੰਦਾ ਸੀ ਤੇਰੀ ਕਾਰ ਸੀ ਕਿਹੜਾ ਤੂੰ ਦੇਖੀ ਨਹੀਂ ਕੁੜੇ।
ਪੈ ਜਾਓ। ਹੈਂ ਪੈਣਾ ਨਹੀਂ ਹੈ ਓਏ, ਇੰਨੀ ਨਹੀਂ ਕਰਨੀ।
ਨਾ ਕਹਿੰਦੀ ਪੈਣਾ ਨਹੀਂ।
ਗੱਡੀ ਚਲਾ ਲੈ ਫਿਰ, ਵਿਹਲੀ ਬੈਠੀ ਆ। ਚਲਾਊਗੀ ਕੋਈ, ਖੜ ਜਾਓ 20 ਸਾਲ ਖੜ ਜਾਓ।
ਹੋ ਪਤਾ ਕਿੱਡਾ ਸਾਈਕਲ ਚਲਾਉਂਦੀ ਐ।
ਅਸੀਂ ਦੋਨੇ ਉੱਠ ਜਾ ਕਰਾਂਗੇ, ਤੂੰ ਬੈਠੀ ਘਰੇ।
ਆਏ ਕੋਈ ਨਹੀਂ, ਮੈਂ ਤਾਂ ਪਹਿਲਾਂ ਬੈਠਾ ਕਰੂੰ।
ਤੈਨੂੰ ਤਾਂ ਉਦੋਂ ਪਤਾ ਲੱਗਿਆ ਕਰੂਗਾ ਵੀ ਦੁਨੀਆ ਦੇ ਕਿਹੜੇ ਕੋਨੇ ਤੇ ਫਿਰਦੇ ਅਸੀਂ ਦੋਨੇ, ਹੈ ਕਿ ਨਹੀਂ ਪਤਾ? ਆਹ ਲੈ ਹਾਂ ਯੂਰਪ ਜਾਣਾ ਕਹਿੰਦੀ।
ਕੀ ਦੀਦੀ ਸਾਈਕਲ ਕਿਹਦਾ ਚਲਾਉਣਾ ਹੁੰਦਾ? ਮਨਤਾਜ ਦਾ ਸਾਈਕਲ ਚਲਾਉਂਦੀ ਐ, ਛੋਟੇ ਸਾਈਕਲ ਤੇ ਨਹੀਂ ਬਹਿੰਦੀ ਹੁਣੇ।
ਇਹਨੂੰ ਤਾਂ ਮੈਂ ਮੋਟਰਸਾਈਕਲ ਚਲਾਉਣਾ ਸਿਖਾਊਂਗਾ, ਪਰ ਦੋਨੇ ਜਾਇਆ ਕਰਾਂਗੇ ਅਸੀਂ, ਠੀਕ ਹੈ? ਮੇਰੀ ਮਾਂ ਕਹਿੰਦੀ ਮੈਂ ਨਹੀਂ ਚਲਾਉਂਦੀ, ਮੈਂ ਕਿਹਾ ਤੂੰ ਘਰੇ ਰਹਿ ਫਿਰ,
ਓਏ ਮੈਂ
ਅਸੀਂ ਜਾਇਆ ਕਰਾਂਗੇ ਰੇਸਾਂ ਲਾਉਂਦੇ ਅੱਗੜ ਪਿੱਛੇ, ਠੀਕ ਹੈ ਓਏ? ਕੋਈ ਗੱਲ ਨਹੀਂ, ਵੀਡੀਓ ਦੇਖ ਲਈ ਆ, ਤੈਨੂੰ ਮੈਂ ਕੀ ਕਹਿ ਰਿਹਾ।
ਹਾਂ
ਕਹਿੰਦੀ ਹਾਂ ਕਹਿੰਦੀ।
ਇਹੋ ਜਿਹੇ ਕੰਮ ਨੂੰ ਤਾਂ ਬਥੇਰੀ ਹੁਸ਼ਿਆਰ ਆ।
ਚਲੋ ਸੌਂ ਜਾਓ ਫਿਰ ਹੁਣ, ਸੌਂ ਜਾਓ ਇੱਥੇ, ਸੌਂ ਪੈ ਜਾ ਪੈ ਜਾ ਪੈ ਜਾ।
ਫਿਰ ਪੈ ਜਾਓ ਹੁਣ ਤੁਸੀਂ। ਹੈਂ ਹੱਥ ਤਾਂ ਦੇਖ ਮੰਤਰੀਆਂ ਵਾਲਾ ਮਾਰਦੀ ਐ, ਐਮਐਲਏ ਬਣੋ। ਪੈ ਜਾਓ ਪੁੱਤ, ਪੈ ਜਾਓ।
ਲੋ ਬਈ ਮੌਸਮ ਬਾਹਰ ਬੜਾ ਮਿੱਠਾ ਮਿੱਠਾ ਹੈ ਤੇ ਠੰਡੀ ਜਿਹੀ ਹਵਾ ਚੱਲ ਰਹੀ ਹੈ। ਤੇ ਹਲੇ ਤਾਂ 11 ਕੁ ਵਜੇ ਆ ਤੇ ਸਫ਼ਰ ਕੁਛ ਆਹੀ 450 ਕਿਲੋਮੀਟਰ ਰਹਿ ਗਿਆ, 450। ਹੁਣ ਪਹੁੰਚ ਜਾਂਗੇ 11 ਕੁ ਘੰਟਿਆਂ 'ਚ। 2 ਕੁ ਘੰਟੇ ਹੋ ਗਏ ਆਪਾਂ ਨੂੰ ਚੱਲਿਆਂ ਨੂੰ, 3 ਹੋ ਗਏ ਸੌਰੀ। ਪਟਿਆਲਾ ਕ੍ਰੋਸ ਕਰਿਆ ਹਲੇ।
ਨੀ ਸਾਡੇ ਜਿਹੇ ਯਾਰ ਸੌਖੇ ਜਿੱਥੇ ਆਉਂਦੇ ਨੀ। ਦਿਲਕਸ਼ ਵਰਗੀ ਆ ਜੱਟ ਦੀ ਜਾਨੇ ਮਨ ਜਿੱਥੇ ਕਹਿ ਦਈਏ।
ਦੇਖੋ ਆ ਬਾਈ ਨੇ ਕਿੰਨਾ ਵਧੀਆ ਕੰਮ ਕੀਤਾ ਵਾ ਹਨਾ। ਉਹਨੇ ਇੰਡੀਕੇਟਰ ਲਾਏ ਹੋਏ ਆ ਪਿੱਛੇ ਬਕਾਇਦਾ, ਦੇ ਥੱਲੇ ਵੀ ਲੱਗੇ ਆ ਤੇ ਇਹਦੇ ਆ ਟਰਾਲੀ ਜੀ ਤੇ ਵੀ ਲੱਗੇ ਆ ਹਨਾ, ਤੂੜੀ ਵਾਲੇ ਤੇ। ਤੇ ਇਹ ਚੀਜ਼ ਬਹੁਤ ਵਧੀਆ ਹੈ, ਇਹ ਮੈਟਰ ਕਰਦੀ ਹੈ ਕਿਉਂਕਿ ਆਪਾਂ ਨੂੰ ਹੁਣ ਪਤਾ ਨਹੀਂ ਹੁੰਦਾ ਇਹਨੇ ਇੱਧਰ ਜਾਣਾ, ਖੱਬੇ ਸੱਜੇ ਜਾਣਾ। ਹੁਣ ਉਹਨੇ ਇੰਡੀਕੇਟਰ ਦਿੱਤਾ ਤਾਂ ਆਪਾਂ ਨੂੰ ਪਤਾ ਲੱਗ ਗਿਆ ਵੀ ਉਹਨੇ ਇੱਧਰ ਜਾਣਾ, ਅਦਰਵਾਈਜ਼ ਨਹੀਂ ਇਹਨਾਂ ਦਾ ਪਤਾ ਹੀ ਨਹੀਂ ਲੱਗਦਾ ਹੁੰਦਾ ਕਿੱਧਰ ਨੂੰ ਮੁੜਨਾ ਕਿੱਧਰ ਨੂੰ ਨਹੀਂ ਮੁੜਨਾ। ਆ ਲਓ
ਐ ਬੈਠੀ ਆ ਨਾ ਫਿਰ ਪਿੱਛੇ ਬੈਠੀ ਬੈਠਣਾ ਵੀ ਇੱਥੇ ਹੀ ਆ ਕਹਿੰਦੀ।
ਓਏ ਸੌਂ ਜਾ, ਨੀਨੀ ਕਰ ਲੈ ਜਾ,
ਤੈਨੂੰ ਨੀਂਦ ਨਹੀਂ ਆਉਂਦੀ?
ਬਾਏ ਫਿਰ, ਬਾਏ, ਜਾਨਾ ਮੈਂ ਤਾਂ। ਗੱਡੀ ਕੌਣ ਚਲਾਊਗਾ ਫਿਰ?
ਅਨੰਤ
ਕੋਈ ਦੱਸ ਸਕਦਾ, ਕਿਸੇ ਨੂੰ ਪਤਾ ਹੋਵੇ ਵੀ ਇੰਨੀਆਂ ਟਰਾਲੀਆਂ ਕਿਉਂ ਜਾ ਰਹੀਆਂ ਨੇ? ਇਹਨਾਂ ਨੇ ਹੀ ਜਾਮ ਲਵਾ ਰੱਖਿਆ ਅੱਜ ਸਾਰਾ ਚੰਡੀਗੜ੍ਹ ਰੋਡ ਇਹਨਾਂ ਨੇ ਭਰ ਰੱਖਿਆ। ਕਿੰਨੀਆਂ ਟਰਾਲੀਆਂ ਮਿਲ ਗਈਆਂ ਹੁਣ ਤੱਕ ਆਪਾਂ ਨੂੰ?
ਹੋਣਗੀਆਂ 60-70।
ਵੱਧ ਹੋਣਗੀਆਂ ਹਨਾ। ਦੇਖੋ ਇੱਥੇ ਵੀ ਸਾਨੂੰ ਘੱਟੋ ਘੱਟ ਐਂ ਲਾ ਲਓ 20-25 ਮਿੰਟ ਹੋ ਗਏ ਏਅਰਪੋਰਟ ਰੋਡ ਵਾਲੀਆਂ ਬੱਤੀਆਂ ਤੇ ਖੜੇ ਹਾਂ ਅਸੀਂ। ਹੁਣ ਜਾਏ ਕਿਤੇ ਮਾੜਾ ਜਿਹਾ ਚੱਲਿਆ।
ਵਿੱਚ ਆ ਇੱਕ ਟਰੈਕਟਰਾਂ ਦੇ ਆ।
ਹਾਂ, ਟਰੈਕਟਰ ਵਾਲੇ ਚੱਲੋ ਤਾਂ ਕੋਈ ਨਹੀਂ, ਇੱਕ ਦੋ ਹੀ ਆ।
ਉਹ ਦੇਖੋ ਆਈ ਜਾਂਦੇ ਆ ਉੱਧਰੋਂ, ਉਹ ਖੜੇ ਆ, ਉਹ ਖੜੇ।
ਹਾਂ, ਸਟਾਕ ਟ੍ਰਾਂਸਫਰ ਕਰ ਰਹੇ ਕੋਈ। ट्रैक्टर लेके आ रहा है भैया, स्वराज लेकर आ रहे हैं ब्लू कलर का,
ਇਹ ਰੈੱਡ ਵੀ ਹੈ।
खेते में चलाएंगे।
ਇੱਧਰ ਰੈੱਡ ਵੀ ਹੈ, ਬਲੂ ਵੀ।
ਲੋ ਬਈ, ਟੋਲ ਤੇ ਪਹੁੰਚ ਗਏ ਆਪਾਂ। ਇੱਥੋਂ ਸ਼ਿਮਲਾ ਰੋਡ ਸਟਾਰਟ ਹੋ ਜਾਂਦਾ ਤੇ ਮੇਰੀ ਆਹ ਅੱਧੀ ਮੇਰੀ ਪੈਂਟ ਐਂ ਤੁਰੀ ਫਿਰਦੀ ਆ। ਆ ਦੇਖ ਰਹੇ ਹੋ, ਇਹ ਮੇਰੀ ਪੈਂਟ ਆ, ਆਹ ਦੇਖੋ। ਇਹ ਪਾਉਣਾ ਹੁਣ ਮੈਂ ਆਪਣੀ ਪੈਂਟ ਪੂਰੀ ਕਰਦਾ। ਤੇ ਪਹਿਲੀ ਬ੍ਰੇਕ ਲਈ ਆ ਜਦੋਂ ਉਤਰੇ ਆਪਾਂ, ਹੈ ਕਿ ਨਹੀਂ?
ਹੂੰ।
ਮੇਰੀਆਂ ਪੈਂਟਾਂ,
ਇੱਧਰ ਦੇਖੋ ਸਟਾਈਲ ਵਲੌਗਰ ਦਾ।
ਫਾਰਮਲ ਜਰਾਬਾਂ, ਫਾਰਮਲ ਜਰਾਬਾਂ, ਸਪੋਰਟਸ ਬੂਟਾਂ ਦਾ।
ਲਓ ਬਈ, ਵੇਖ ਲਓ। ਹਾਂ, ਪੈਂਟ ਪੂਰੀ ਕੀਤੀ ਜਾਊਗੀ।
ਸੋਲਨ ਕ੍ਰਾਸ ਕਰਤਾ ਆਪਾਂ, ਆਲਮੋਸਟ 1-2 ਕਿਲੋਮੀਟਰ ਅੱਗੇ ਆ ਗਏ। ਤੇ ਰੋਡ ਤੁਸੀਂ ਦੇਖ ਸਕਦੇ ਹੋ ਗਿੱਲਾ ਏ, ਥੋੜਾ ਜਿਹਾ ਮੀਂਹ ਪੈ ਕੇ ਹਟਿਆ ਲੱਗਦਾ। ਨੀਂਦ ਆ ਜਾਂਦੀ ਹੈ? ਹੈਂ? ਆ ਤਾਂ ਸੁੱਤੀ ਪਈ ਹੈ, ਨੀਂਦ ਆ ਰਹੀ ਹੈ ਇੱਧਰ। ਸ਼ਿਮਲਾ ਸਿੱਧਾ, ਮੀਂਹ ਤਾਂ ਲੱਗਦਾ ਦੁਬਾਰਾ ਵੀ ਆਊਗਾ। ਇੱਥੇ ਜੇ ਇੱਕ ਆਊਟਲੈਟ ਆਉਣਾ ਹੁੰਦਾ। ਓਏ ਸ਼ਿਮਲਾ ਕ੍ਰਾਸ ਕਰ ਰਹੇ ਹਾਂ, ਸ਼ਿਮਲੇ ਪਹੁੰਚ ਗਏ ਆਪਾਂ ਸਹੀ 4, 4, 4:10 ਤੇ। 9 ਵਜੇ ਚੱਲੇ ਸੀ ਆਪਾਂ ਬਠਿੰਡੇ ਤੋਂ। ਤੇ ਲੜ ਚ ਗਈ। ਤੇ ਉਹ ਕਿੰਨਾ ਦੇ ਜਵਾਕ ਆ ਜਿਹੜੇ ਸੌਂ ਜਾਂਦੇ ਆ? ਆ ਫਿਰਦੀ ਆ ਬਟਰ ਬਟਰ ਝਾਕਦੀ, ਸੌਂ ਕੇ ਅੱਧਾ ਘੰਟਾ ਸਟਾਰਟਿੰਗ ਚ। ਓਏ ਹੈਲੋ ਕਰਦੇ ਸਾਰਿਆਂ ਨੂੰ,
ਬਾਏ ਕਰ ਦੇ,
ਹੈਲੋ ਬਾਏ ਕਰ ਦੋ।
ਬਾਏ ਕਰ ਦੇ।
ਹਾਂ ਬਾਏ।
ਹੂੰ।
ਕਿੱਥੇ ਜਾਣਾ ਤੂੰ? ਚੱਲਿਆ ਕਿੱਥੇ ਤੂੰ?
ਪਤਾ ਹੀ ਨਹੀਂ ਇਹਨੂੰ ਕਿੱਥੇ ਚੱਲੀ ਆ।
ਝਾਕੀ ਜਾਂਦੀ ਹੈ ਬਾਹਰ ਵੀ, ਦੇਖੀ ਜਾਂਦੀ ਹੈ ਹੋਈ ਕੀ ਜਾਂਦਾ ਬਾਹਰ ਹੈਂਗੀ।
ਕਹਿੰਦੀ ਹੂੰ।
ਤੇ ਬਸ ਇਹਨੂੰ ਸ਼ਿਮਲੇ ਨੂੰ ਕ੍ਰਾਸ ਕਰਦੇ ਹਾਂ ਤੇ ਨਾਰਕੰਡਾ ਪਹੁੰਚਦੇ ਹਾਂ ਆਪਾਂ ਇੱਕ ਵਾਰੀ। ਤੇ ਨਾਰਕੰਡਾ ਦੇਖਦੇ ਹਾਂ ਵੀ ਸਟੇ ਕਰਨੀ ਹੈ ਜਾਂ ਨਾਰਕੰਡਾ ਤੋਂ ਅੱਗੇ ਜਾਣਾ ਰਕੌਂਪੀ ਵਾਲੀ ਸਾਈਡ, ਤੇ ਉਹ ਹੁਣ ਜਾ ਕੇ ਦੇਖਾਂਗੇ। ਫਿਲਹਾਲ ਤਾਂ ਨੀਂਦ ਵੀ ਆ।
ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਕੁਫਰੀ ਦੇ ਆਸ-ਪਾਸ ਜੇ ਫਿਰਦੇ ਹਾਂ ਆਪਾਂ ਹਲੇ। ਤੇ ਦੇਖੋ ਗੱਡੀਆਂ, ਟੈਕਸੀਆਂ, ਟੈਂ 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 ਟੈਂ। ਸੁਬਾਹ ਦੇ 6 ਵਜੇ ਮੈਨੂੰ ਲੱਗਦਾ। ਕਿੰਨਾ ਇੱਧਰ ਐਪਲ ਦੀ ਖੇਤੀ ਬਹੁਤ ਹੁੰਦੀ ਹੈ ਕਿੰਨੌਰ ਵਾਲੀ ਸਾਈਡ ਨਾ। ਆਹ ਦੇਖੋ,
ਉੱਪਰ ਐਪਲ ਲੱਗਿਆ ਨਾ,
ਇਹ ਸਾਰੇ ਐਪਲ ਲੱਗੇ ਹੋਏ ਆ ਤੇ ਜਾਨਵਰਾਂ ਤੋਂ ਬਚਾਉਣ ਵਾਸਤੇ ਇਹਨਾਂ ਦੇ ਉੱਤੇ ਚੁੰਨੀਆਂ ਜਿਹੀਆਂ ਪਾ ਦਿੰਦੇ ਆ।
ਜਾਲੀ ਪਾਉਂਦੇ ਆ ਚੁੰਨੀ ਵਾਲੀ।
ਆਹੋ, ਇੱਕੋ ਗੱਲ ਹੈ, ਜਾਲੀਆਂ ਜਿਹੀਆਂ ਮਤਲਬ ਕਵਰ ਅਪ ਕਰ ਦਿੰਦੇ ਆ ਉਹਨੂੰ, ਹਨਾ।
ਹਾਂ,
ਤੇ ਅੱਗੇ ਹਲੇ ਤਾਂ ਜਸਟ ਸਟਾਰਟ ਹੈ, ਇਸ ਤੋਂ ਅੱਗੇ ਦੇਖਿਓ, ਅੱਗੇ ਤਾਂ ਪੂਰਾ ਪੂਰਾ ਪਹਾੜ ਹੀ ਕਵਰ ਅਪ ਹੈ। ਇੱਧਰ ਵੀ ਦੇਖੋਗੇ ਨਾ ਸਾਈਡ ਤੇ, ਆਹ ਦਿਖਾ ਦੇ, ਇੱਧਰ ਪੂਰਾ ਕਵਰ ਅਪ ਹੈ। ਸਭ ਤੋਂ ਜਿਹੜਾ ਵੱਧ ਐਪਲ ਹੈ ਜਾਂਦਾ ਹੈਗਾ, ਉਹ ਜਾਂਦਾ ਕਿੰਨੌਰ ਦਾ।
ਪਾਣੀ
ਕਸ਼ਮੀਰ ਦਾ ਵੀ ਬਹੁਤ ਜਾਂਦਾ, ਪਰ ਕਿੰਨੌਰ ਦਾ ਜ਼ਿਆਦਾ ਜਾਂਦਾ ਹੈਗਾ। ਮਿੱਠਾ ਵੀ ਜ਼ਿਆਦਾ ਇਹ ਵਧੀਆ ਐਪਲ ਵੀ ਕਿੰਨੌਰ ਦਾ ਜ਼ਿਆਦਾ ਮੰਨਿਆ ਜਾਂਦਾ ਹੈਗਾ।
ਉਹ
ਪਰ ਹਾਂ, ਪਰ ਜੇ ਊਂ ਗੱਲ ਕਰੀਏ ਵੀ ਜੇ ਨਾਮ ਹੈਗਾ ਥੋੜਾ ਜਿਹਾ ਉਹਦਾ ਕੀ ਕਹਿੰਦੇ ਆ ਕਸ਼ਮੀਰ ਦਾ, ਪਰ ਕਿੰਨੌਰ ਦਾ ਜ਼ਿਆਦਾ ਵਧੀਆ ਐਪਲ ਆ।
ਸਾਰੇ ਕਬਰ ਆ ਇੱਧਰ।
ਠੰਡੀ ਠੰਡੀ ਛਾਂ ਕੋਸੀ ਧੁੱਪ ਵਿੱਚ ਤੂੰ।
ਤੁਹਾਡੇ ਕੋਲੇ 5 ਦਿਨ ਹੈਗੇ ਆ ਤਾਂ ਤੁਸੀਂ ਇੱਧਰ ਟ੍ਰਿਪ ਕਰ ਸਕਦੇ ਹੋ। ਬਹੁਤ ਵਧੀਆ ਲੋਕੇਸ਼ਨ ਹੈਗੀ ਹੈ, ਪਰ ਐਂ ਵੀ ਰਾਸਤੇ ਥੋੜੇ ਜਿਹੇ ਟਾਈਟ ਹੈ। ਬਾਕੀ ਵਿਊ ਤੁਸੀਂ ਦੇਖ ਸਕਦੇ ਹੋ। ਆਹ ਟਾਈਮ ਵੈਸੇ ਥੋੜਾ ਜਿਹਾ ਰਿਸਕੀ ਹੈ ਕਿਉਂਕਿ ਰੇਨ ਹੈ, ਬਾਰਿਸ਼ ਹੋ ਰੱਖੀ ਹੈ, ਤਾਂ ਬਾਰਿਸ਼ ਦੇ ਚੱਕਰ 'ਚ ਰਸਤੇ ਰੁਸਤੇ ਥੋੜੇ ਜਿਹੇ ਟੁੱਟੇ ਹੋਏ ਆ। ਤੇ ਬਟ ਐਂ ਆ ਵੀ ਜੇ ਤੁਸੀਂ ਆਉਣਾ ਤੁਸੀਂ ਆ ਸਕਦੇ ਹੋ।
ਆਹ ਦਿਖਾਓ ਵਿਊ ਕਿੰਨਾ ਸੋਹਣਾ,
250 ਆਹ ਦੇਖੋ ਸਾਹਮਣੇ ਵਿਊ,
ਅੱਛੇ ਵਾਲਾ। ਵਾਓ,
ਉਹ ਦੇਖੋ ਸਾਹਮਣੇ ਐਪਲ ਦੀ ਖੇਤੀ, ਕਿਆ ਬਾਤ ਹੈ। ਤੇ ਆਪਾਂ ਗੱਲ ਕਰ ਰਹੇ ਸੀ ਇਹਦੇ ਰੂਟ ਦੀ। ਰੂਟ ਹੈਗਾ ਪੰਜਾਬ ਤੋਂ ਜਾਣੀ ਕਿ ਚੰਡੀਗੜ੍ਹ, ਜਿਹੜਾ ਵੀ ਤੁਹਾਡਾ ਇਲਾਕਾ ਪੈਂਦਾ, ਤੁਸੀਂ ਚੰਡੀਗੜ੍ਹ, ਚੰਡੀਗੜ੍ਹ ਤੋਂ ਸੋਲਨ, ਸ਼ਿਮਲਾ, ਸ਼ਿਮਲੇ ਤੋਂ ਨਾਰਕੰਡਾ, ਤੇ ਨਾਰਕੰਡਾ ਹੁਣ ਆਪਾਂ ਪਹੁੰਚਣ ਵਾਲੇ ਹਾਂ। ਇਸ ਤੋਂ ਅੱਗੇ ਤੁਸੀਂ ਚਿਤਕੁਲ ਜਾ ਸਕਦੇ ਹੋ, ਚਿਤਕੁਲ ਦੇ ਨਾਲ ਰਕੌਂਗਪਿਊ ਹੈਗੀ ਆ, ਉੱਥੇ ਜਾ ਸਕਦੇ ਹੋ। ਸੁਸਾਈਡ ਪੁਆਇੰਟ ਵੀ ਹੈ ਉੱਥੇ। ਹਲਕੀਆਂ ਹਲਕੀਆਂ ਚੀਜ਼ਾਂ ਨੇ ਦੇਖਣ ਨੂੰ, ਇੰਨਾ ਕੁਝ ਖਾਸ ਨਹੀਂ ਕਹਿ ਸਕਦੇ ਵੀ ਆਪਾਂ ਵੀ ਬਹੁਤ ਅਟਰੈਕਟਿਵ ਹੈ। ਬਸ ਐਂ ਵੀ ਤੁਸੀਂ ਰਾਸਤਾ ਇੰਜੋਏ ਕਰ ਸਕਦੇ ਹੋ, ਟਰੈਵਲ ਇੰਜੋਏ ਕਰ ਸਕਦੇ ਹੋ। ਅਦਰਵਾਈਜ਼ ਜੇ ਤੁਸੀਂ ਕਹੋਗੇ ਵੀ ਬਹੁਤ ਖਾਸ ਹੈ, ਉਹ ਚੀਜ਼ਾਂ ਨਹੀਂ ਤੁਹਾਨੂੰ ਇੱਧਰ ਦੇਖਣ ਨੂੰ ਮਿਲਣਗੀਆਂ। ਉਹ ਫਿਰ ਕਿਤੇ ਵੀ ਨਹੀਂ ਹੈ, ਅੱਗੇ ਹੈ,
ਉਹ ਤਾਂ ਕਿਤੇ ਵੀ ਨਹੀਂ ਹੈ, ਕਿਤੇ ਵੀ ਨਹੀਂ।
ਤੇ ਉਹ ਫਿਰ ਤੁਹਾਨੂੰ ਮਿਲਣਗੀਆਂ ਅੱਗੇ ਜੋ ਤੁਸੀਂ ਰਕੌਂਗਪਿਊ ਟੱਪ ਗਏ, ਤਾਬੋ ਨਾਕੋ ਕਿਤੇ kaza ਸਾਈਡ ਉਧਰ ਜਾ ਕੇ ਸਟਾਰਟ ਹੋਣਗੀਆਂ। ਉਹ ਤੁਹਾਨੂੰ ਆਉਣ ਵਾਲੇ ਬਲੌਗਾਂ 'ਚ ਦਿਖੂਗਾ। ਆਪਾਂ ਜਾ ਰਹੇ ਹਾਂ spiti, ਚੰਦਰਤਾਲ ਸਭ ਕਰਕੇ ਆਵਾਂਗੇ ਤੇ ਕੈਂਪ ਕੁੰਪ ਲਾਵਾਂਗੇ, ਨਦੀ ਦੇ ਕਿਨਾਰੇ ਕੈਂਪ ਲਾਵਾਂਗੇ। ਬਾਂਹ ਦੁਖਣ ਲੱਗ ਗਈ ਹੁਣ, ਕਾਫੀ ਟਾਈਮ ਹੋ ਗਿਆ ਨਾ ਮੋਬਾਈਲ ਫੜ ਕੇ ਵੀਡੀਓ ਕਦੇ ਬਣਾਈ ਨਹੀਂ। ਆਹ ਵਿਊ ਦੀ ਗੱਲ ਕਰਦਾ ਸੀਗਾ ਮੈਂ, ਥੱਲੇ ਵੀ ਇੱਕ ਵਿਊ ਬਣਿਆ ਪਿਆ। ਖੈਰ ਮੇਰੇ ਧਿਆਨ ਨਾਲ ਹੀ ਥੱਲੇ ਵਿਊ ਬਣੇ ਪਏ ਆ।
ਆਇਆ ਆਇਆ, ਇੰਨੇ ਵੀ ਹੈ ਨਹੀਂ, ਕੋਈ ਨਹੀਂ, ਪੁਰਾਣੇ ਆ। ਤੇ ਦੇਖੋ ਕਿੰਨਾ ਸੋਹਣਾ ਹੈ ਨਾ, ਬੱਦਲ ਬੁੱਦਲ ਜੇ ਸਾਰੇ ਐ ਪੂਰੇ ਅਲਟੀਮੇਟ ਲੱਗ ਰਿਹਾ ਵਿਊ। ਤੇ ਆਹ ਹੁੰਦੀ ਹੈ ਐਪਲ ਦੀ ਖੇਤੀ ਇੱਥੇ, ਤੁਸੀਂ ਆਹ ਦੇਖੋਗੇ ਨਾ, ਮੈਂ ਤੁਹਾਨੂੰ ਕੋਲੋਂ ਦਿਖਾਉਣਾ। ਆਹ ਸਾਰੇ ਐਪਲ ਦੇ ਦਰਖਤ ਹੈ ਤੇ ਹੁਣ ਇੱਥੋਂ ਮੈਨੂੰ ਦਿਖ ਨਹੀਂ ਰਿਹਾ ਵੀ ਕੀ ਕੁਛ ਲੱਗਿਆ ਇਹਨਾਂ ਨੂੰ, ਕੀ ਕੁਛ ਨਹੀਂ। ਵੈਸੇ ਤਾਂ ਅਕਤੂਬਰ ਦੇ ਨੇੜੇ ਜਾ ਕੇ ਮੈਨੂੰ ਲੱਗਦਾ ਫਸਲ ਹੁੰਦੀ ਹੈ।
ਨਹੀਂ, ਲੱਗੇ ਪਏ ਆ, ਤਾਂ ਹੀ ਇਹਨਾਂ ਨੇ ਉਹ ਕੀਤਾ ਨਾ, ਫਲ ਲੱਗਿਆ ਪਿਆ।
ਛੋਟੇ ਵਾਲੇ ਹਾਂ ਲੱਗੇ ਹੋਏ ਆ ਹਨਾ, ਇੱਧਰ ਦਿਖਦੇ ਹਾਂ। ਆਹ ਦੇਖੋ, ਆਹ ਲੱਗੇ ਹੋਏ ਹਾਂ, ਆਹ ਦੇਖੋ ਲੱਗੇ ਹੋਏ ਆ।
ਆਹ ਦੇਖੋ, ਲੱਗੇ ਪਏ ਆ, ਛੋਟੇ ਛੋਟੇ ਆ ਜੇ। ਫਿਰ ਤਾਂ ਹੀ ਕਰਕੇ ਉਹਨਾਂ ਨੇ ਉਹ ਪਾਈ ਹੈ ਨਾ ਜਾਲੀ ਸੇਵ ਕਰਨ ਲਈ।
ਜੀ ਕਰਦਾ ਇੱਥੇ ਕੁਰਸੀ ਲਾ ਲਈਏ, ਮੈਂ ਤਾਂ ਨਾ ਚਾਹ ਕੌਫੀ ਬਣਾ ਲਈਏ ਹਨਾ ਇੱਥੇ।
ਠੰਡ ਆ ਥੋੜੀ
ਵਿਊ ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ ਜਰੂਰ।
ਹਨਾ, ਠੰਡੀ ਆ।
ਹਲੇ ਸਾਡਾ ਇੱਕ ਵਿਊ ਗੱਡੀ ਸੁੱਤਾ ਪਿਆ, ਕਿਆ ਬਾਤ,
ਉਹਨੂੰ ਆਪਾਂ ਗਲਤ ਲਿਆ ਮੀਂਹ ਦੇ ਮੌਸਮ 'ਚ, ਉਹਨੂੰ ਖੇਡੂ ਕਿੱਥੇ ਉਹ।
ਆਪੇ ਤੁਰੀ ਫਿਰੂਗੀ।
ਗਿੱਲੀ ਫਿਰ ਚੱਲੀ ਗਈ, ਗਿੱਲੀ ਗਿੱਲੀ ਹੋ ਗਈ।
ਜੇ ਹਲੇ ਵੀ ਕਿਸੇ ਕੋਲ ਟਾਈਮ ਹੈਗਾ ਤਾਂ ਆ ਸਕਦੇ ਹੋ। 15 ਅਗਸਤ ਨੂੰ ਚੱਲੋ, 15 ਅਗਸਤ 2 ਲੀਵ ਲੈ ਲਓ, ਐਤਵਾਰ ਤੱਕ ਚਿਚਕੁਲ ਤੱਕ ਤੁਸੀਂ ਆ ਸਕਦੇ ਹੋ ਹਨਾ। ਹਲੇ ਆਪਾਂ ਇੱਥੋਂ ਦੀ ਜਾਣਾ, ਇਹ ਆਹ ਰਾਹ ਜਾਣਾ ਹਲੇ ਇੱਥੋਂ ਦੀ ਆਪਾਂ ਐਂ ਕਰ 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 ਕਰਕੇ ਹਨਾ। ਨਾਰਕੰਡਾ ਤੇ ਨਾਰਕੰਡਾ ਦਾ ਬੱਸ ਸਟੈਂਡ ਕਹਿ ਲਓ ਜਾਂ ਮੇਨ ਮਾਰਕੀਟ ਕਹਿ ਲਓ, ਉਹ ਸਾਰਾ ਕੁਝ ਇਹੀ ਆ। ਤੇ ਆਪਣੀ ਗੱਡੀ ਨੂੰ ਜਗ੍ਹਾ ਵੀ ਮਿਲ ਗਈ, ਕਿਆ ਬਾਤ ਹੈ। ਚਲੋ ਜੀ, ਬਹੁਤ ਭੁੱਖ ਲੱਗੀ ਸੀ, ਪਹਿਲਾਂ ਬ੍ਰੇਕਫਾਸਟ ਹੀ ਕਰਦੇ ਹਾਂ। ਆਹ ਫਿਰਦਾ ਮੋਟਾ ਜਿਹਾ ਇਹਦਾ ਓਨਰ। ਚਲੋ ਬਈ ਚਲਿਏ।
ਆਪੇ ਆ ਜਾਣਗੇ। ਸੀਟ ਤੇ ਬਹੂਗੀ।
ਲਓ ਬਈ ਚਾਹ ਆ ਗਈ ਆਪਣੀ ਤੇ ਕੁਛ ਬ੍ਰੇਕਫਾਸਟ ਆਰਡਰ ਕੀਤਾ ਹੋਇਆ ਆ ਜਾਊਗਾ। ਤੇ ਮੌਸਮ ਠੀਕ ਹੈ, ਮੀਂਹ ਮੂੰਹ ਕਾਫੀ ਪੈ ਰਿਹਾ। ਤੇ ਇੱਧਰ ਖੜੀ ਆਪਣੀ ਗੱਡੀ। ਕੀ ਪੀਣਾ ਨਾ ਤੂੰ ਹੈਂ?
ਕੀ ਪੀਣਾ ਦੱਸ ਦੋ ਪਾਪਾ ਨੂੰ, ਦੱਸ ਦੋ ਪੁੱਤ ਕੀ ਪੀਨੇ ਆ।
ਦੱਸ
ਆ ਡੋਲੀ ਜਾਂਦਾ।
ਮਸਤ। ਆ ਜਾਓ ਓਏ, ਸਤਲੁਜ ਦਿਖਾਈਏ। ਇਹ ਵਗ ਰਿਹਾ ਜੀ ਸਤਲੁਜ ਤੇ ਪਾਣੀ ਦਾ ਫਲੋ ਦੇਖੋ ਤੁਸੀਂ ਕਿੰਨਾ ਤੇਜ਼ ਹੈ। ਇੱਥੋਂ ਦਾ ਵੀਡੀਓ ਹੋ ਸਕਦਾ ਉਹਨਾਂ ਸਮਝ ਨਾ ਆਵੇ, ਪਰ ਦੇਖੋ ਆਹ ਦਿਲ ਜਿਹਾ ਬਾਹਰ ਨੂੰ ਆਉਂਦਾ ਦੇਖ ਕੇ। ਫੜ ਕੇ ਰੱਖ ਇਹਨੂੰ, ਛਾਉਣੀ ਨਹੀਂ ਤੇ ਗਾਇਬ ਹੀ ਹੋ ਜੂਗੀ। ਫੜ ਕੇ ਰੱਖੀ। ਉਹ ਇਹ ਤੋਂ ਬਾਅਦ ਤਾਂ ਸਿੱਧਾ ਥੱਲੇ ਹੀ ਜਾਊਗੀ। ਠਰ। ਦੇਖੋ ਬਹੁਤ ਤੇਜ਼ ਪਾਣੀ ਹੈ, ਕਿਆ ਬਾਤ ਹੈ। ਵੈਸੇ ਇਹਦੇ ਪਲਾਂਟ ਵਗੈਰਾ ਵੈਸੇ ਉਹ ਬਣਾ ਰਹੇ ਹੈ, ਕਾਫੀ ਟਾਈਮ ਤੋਂ ਇਹਨਾਂ ਦਾ ਪ੍ਰੋਜੈਕਟ ਚੱਲੀ ਜਾਂਦਾ ਆ।
ਥੱਲੇ ਨਹੀਂ ਜਾਣਾ।
ਬਲੌਕ ਕਰ ਰਹੇ ਆ ਇੱਥੇ, ਪਾਵਰ ਪਲਾਂਟ ਵਗੈਰਾ ਕੁਛ ਲਾ ਰਹੇ ਆ। ਬਸ ਮੈਂ ਤਾਂ ਪਾਣੀ ਦਿਖਾਉਣਾ ਜੀ ਤੁਹਾਨੂੰ, ਇਹ ਆ ਸਤਲੁਜ, ਇਹਦੇ ਨਾਲ ਨਾਲ ਆਪਾਂ ਸਫ਼ਰ ਕਰ ਰਹੇ ਹਾਂ। 100 ਕਿਲੋਮੀਟਰ ਸਫ਼ਰ ਹੋਰ ਕਰਾਂਗੇ, ਉਸ ਤੋਂ ਬਾਅਦ ਆਪਾਂ ਰੁਕ ਜਾਵਾਂਗੇ। ਥਕਾਨ ਕਾਫੀ ਹੋ ਗਈ ਤੇ ਰੂਮ ਆਪਾਂ ਲੈ ਲਿਆ। ਗੱਡੀ ਦੀ ਕੁਛ ਇਦਾਂ ਦੀ ਹਾਲਤ ਹੈ। ਤੇ ਆਹ ਆਪਾਂ ਹੋਟਲ ਹੈ, ਸਰਕਾਰੀ ਬਿਲਡਿੰਗ ਹੈ, ਸਰਕਾਰੀ ਹੋਟਲ ਹੈ ਟੂਰਿਸਟ ਵਾਲਾ। ਤੇ ਜਿਹਦੇ 'ਚ ਰਹਿੰਦੇ, ਤੁਹਾਨੂੰ ਅੰਦਰੋਂ ਵੀ ਦਿਖਾਉਣਾ ਮੈਂ ਕਿੱਦਾਂ ਜਿਹੜਾ ਹਨਾ ਇੱਕ ਵਾਰੀ। ਤਾਂ ਇਦਾਂ ਦਾ ਕੁਛ ਰੂਮ ਹੈ, ਬਾਹਰੋਂ ਤੁਹਾਨੂੰ ਦਿਖਾਈ ਦਿੱਤਾ ਸੀ ਕਿੱਦਾਂ ਦੀ ਲੁੱਕ ਆ। ਤੇ ਆਹ ਆਪਣਾ ਬੈੱਡ ਆ ਗਿਆ, ਸਰਕਾਰੀ ਹੋਣ ਕਰਕੇ ਥੋੜ੍ਹਾ ਜਿਹਾ ਸਿੰਪਲ ਹੈ। ਤੇ ਇਸ ਤੋਂ ਇਲਾਵਾ ਏਸੀ ਵਧੀਆ ਨਵਾਂ ਲੱਗਿਆ, ਟੀਵੀ ਟੂਵੀ ਵਧੀਆ ਹੈ। ਤੇ ਇੱਧਰ ਦਾ ਕੁਛ ਵਿਊ ਤਾਂ ਖੈਰ ਦਿਖਦਾ ਤਾਂ ਹੈ ਨਹੀਂ, ਫਿਰ ਵੀ ਤੁਹਾਨੂੰ ਦਿਖਾ ਦਿੰਦਾ।
ਇੱਥੇ ਤੇਰੇ ਨਾ ਕੱਚ ਵੱਜੂਗਾ।
ਹਰਿਆਲੀ ਹੈ ਪੂਰੀ, ਵਧੀਆ ਚੰਗਾ। ਚਲੋ ਆ ਪਾਈ ਜਾਂਦੀ ਹੈ ਭੰਗੜਾ। ਹਾਂ, ਪਲੇਸ ਤੁਸੀਂ ਜਿਹੜੀ ਦੇਖ ਰਹੇ ਹੋ ਇੱਧਰ ਆ, ਸਾਰੇ ਘਰ ਘੁਰ ਤੇ ਥੱਲੋਂ ਦੀ ਸਤਲੁਜ ਜਾ ਰਿਹਾ। ਇਹ ਹੈਗਾ ਰਾਮਪੁਰ। ਰਾਮਪੁਰ ਵੀ ਕਾਫੀ ਡਿਵੈਲਪ ਸਿਟੀ, ਮਤਲਬ ਕਾਫੀ ਫੈਲੀ ਹੋਈ ਸਿਟੀ ਕਹਿ ਸਕਦੇ ਹਾਂ। ਕਾਫੀ ਘਰ ਘੁਰ ਹੈਗੇ ਆ, ਹੋਟਲ ਹਾਟਲ ਵੀ ਤੁਹਾਨੂੰ ਵਧੀਆ ਮਿਲ ਜਾਣਗੇ ਹਨਾ। 2000 2500 ਦੇ ਆਸ-ਪਾਸ ਤੁਹਾਨੂੰ ਰੂਮ ਮਿਲ ਜਾਣਗੇ। ਤੇ ਇਸ ਤੋਂ ਇਲਾਵਾ ਘੁੰਮਣ ਫਿਰਨ ਨੂੰ ਤਾਂ ਮੈਨੂੰ ਲੱਗਦਾ ਇੱਥੇ ਕੁਛ ਖਾਸ ਹੈ ਨਹੀਂਗਾ। ਵੈਸੇ ਮੈਂ ਰਿਸਰਚ ਵੀ ਕੀਤੀ ਨਹੀਂ ਇੱਥੇ, ਕਿਉਂਕਿ ਇੱਥੇ ਹੁਣ ਆਪਣਾ ਵੈਸੇ ਰੁਕਣ ਦਾ ਪਲਾਨ ਹੈ ਨਹੀਂ ਸੀ, ਤਾਂ ਕਰਕੇ ਆਪਾਂ ਤਾਂ ਕ੍ਰੋਸ ਹੀ ਕਰਨਾ ਸੀ। ਹੁਣ ਤਾਂ ਬਸ ਉਹੀ ਅਸੀਂ ਬਾਹਰ ਆ ਗਏ ਗੇੜਾ ਜਿਹਾ ਕੱਢਣ, ਬਸ ਟਹਿਲਣ ਦੇਖਣ ਆ ਗਏ ਵੀ ਇੱਧਰ ਕੀ ਕੁਛ ਜਾਏ ਉਹਨੇ। ਤੇ ਆਰਡਰ ਕਰਦੇ, ਕੀ ਆਰਡਰ ਕਰੇਂਗੀ?
ਪਰ ਉਹ ਚੱਕ ਕੇ ਬਾਹਰ ਲੈ ਕੇ ਗਈ ਹੋਈ ਨੂੰ।
ਕੀ ਕਹਿੰਦੀ?
ਉੱਥੇ ਲੈ ਕੇ ਜਾਣਾ ਮੈਂ ਵੀ ਇਹ ਬੁੱਕ ਆ ਗਈ, ਮੈਂ ਪੜ੍ਹਨੀ ਹੈ। ਜਿੱਦੇ ਪੜ੍ਹਨ ਲਾਤੀ ਉਹਦੇ ਪੜ੍ਹਨਾ ਨਹੀਂ ਆਪਾਂ।
ਆ ਸਹੀ ਗੱਲ ਆ, ਹੁਣ ਹੀ ਚੱਕਦੀ ਓਏ।
ਹਾਂ, ਹੁਣ ਤਾਂ ਇੱਕ ਵਾਈਟ ਜੀ ਸ਼ਰਟ ਪਾਈ, ਉਹਦੇ ਮੇਰੇ ਇੱਥੇ ਸਪੈਲਿੰਗ ਲਿਖੇ ਤਾਂ ਬਹਿ ਕੇ ਉਹਦੇ ਤੇ ਓਏ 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 ਐਂ ਕਰ।
ਆਰਡਰ ਤਾਂ ਕਰਦੇ ਫਿਰ। ਹੂੰ। ਲੋ ਬਾਈ, ਕੋਈ ਸੀਰੀਅਲ ਚੱਲੀ ਜਾਂਦਾ ਕਹਿੰਦੇ ਸੜਾ ਜਿਹਾ ਕੋਈ। ਏਸੀ ਦਾ ਰਿਮੋਟ ਕਿੱਥੇ ਆ? ਹੈ ਲੋ ਬਈ, ਅਨੰਤਵੀਰ ਉੱਠ ਗਈ ਤੇ ਇੱਧਰ ਆਪਾਂ ਐਟਿੰਗ ਸ਼ੁਰੂ ਕਰਦੇ ਹਾਂ, ਕਿਉਂਕਿ ਇਸ ਵਾਰ ਬਲੌਗ ਆਪਣੇ ਨਾਲ ਦੀ ਨਾਲ ਆਉਣਗੇ। ਚਾਹ ਇੱਥੇ ਬਣ ਰਹੀ ਹੈ ਤੇ ਚਾਹ ਪੀਣੇ, ਕਿਉਂਕਿ ਆਪਣੇ ਕੋਲੇ ਸਾਰਾ ਸਮਾਨ ਆ ਉਲਝੀ ਪਈ ਹੈ ਵੀ ਮੈਂ ਕੀ ਆਰਡਰ ਕਰਾਂ। ਐਂ ਇੰਨਾ ਮੂੰਹ ਬਣਾ ਰੱਖਿਆ ਵੀ ਸਮਝ ਹੀ ਨਹੀਂ ਆ ਰਹੀ ਕੀ ਆਰਡਰ ਕਰਾਂ ਕੀ ਨਾ ਕਰਾਂ। ਪਿਛਲੇ 2 ਘੰਟਿਆਂ ਦਾ ਨੀਂਦ ਆਈ ਜਾਂਦੀ, 5 ਘੰਟੇ ਸੌਂ ਕੇ ਉੱਠੀ ਹਾਂ। ਤੇ ਅੱਜ ਦਾ ਦਿਨ ਬਹੁਤ ਵਧੀਆ ਰਿਹਾ। ਕੱਲ੍ਹ ਆਪਾਂ ਰਾਤ 9 ਵਜੇ ਚੱਲੇ ਸੀਗੇ ਤੇ ਅੱਜ ਆਪਾਂ ਸੁਬਾਹ ਇੱਥੇ ਪਹੁੰਚ ਗਏ ਸੀ ਮੈਨੂੰ ਲੱਗਦਾ 10:30 11 ਵਜੇ। ਤੇ ਉਹ ਤੋਂ ਬਾਅਦ ਫਿਰ ਆਪਾਂ ਸੌਂ ਗਏ, ਕੁਛ ਟਾਈਮ ਰੈਸਟ ਰੁਸਟ ਕੀਤੀ। ਹੁਣ ਨਹਾ ਧੋ ਕੇ ਉੱਠੇ ਹਾਂ ਤੇ ਚਾਹ ਬਣਾਉਣ ਲੱਗੇ ਹਾਂ। ਉਸ ਤੋਂ ਬਾਅਦ ਕੁਛ ਖਾਂਦੇ ਹਾਂ, ਪੀਂਦੇ ਹਾਂ। ਤੇ ਜੇ ਕਿਸੇ ਨੇ ਵੀ ਇੱਧਰਲੀ ਸਾਈਡ ਆਉਣਾ ਹੈਗਾ ਤਾਂ ਤੁਸੀਂ ਪਹਿਲਾਂ ਸ਼ਿਮਲਾ ਵਿਜ਼ਿਟ ਕਰ ਸਕਦੇ ਹੋ। ਸ਼ਿਮਲੇ ਤੋਂ ਬਾਅਦ ਤੁਸੀਂ ਨਾਰਕੰਡਾ ਜਾ ਸਕਦੇ ਹੋ। ਨਾਰਕੰਡਾ ਤੁਸੀਂ ਹਾਟੂ ਪੀਕ ਜਾ ਸਕਦੇ ਹੋ। ਲਾ ਲਓ ਵੀ ਕਿੰਨਾ ਹੋਊਗਾ, 10-12 ਕਿਲੋਮੀਟਰ ਦੇ ਵਿੱਚ ਵਿੱਚ ਹੀ 13 11 ਪਤਾ ਨਹੀਂ 13,000 ਕੁਛ ਚੜ੍ਹਾਈ ਆ। ਮੈਂ ਲਾਸਟ ਈਅਰ ਗਿਆ ਸੀ, ਤਾਂ ਸਾਡੇ ਕੋਲ ਅੱਜ ਓਨਾ ਟਾਈਮ ਨਹੀਂ ਸੀ, ਤਾਂ ਅਸੀਂ ਉੱਥੋਂ ਗਏ ਨਹੀਂ, ਕੱਟ ਆਫ ਕਰਤਾ। ਤੁਸੀਂ ਉੱਥੇ ਜਾ ਸਕਦੇ ਹੋ, ਉੱਥੇ ਸਟੇ ਕਰ ਸਕਦੇ ਹੋ। ਉੱਥੇ ਤੁਹਾਨੂੰ ਰੋਡ 'ਤੇ ਹੀ ਰੂਮ ਮਿਲ ਜੂਗਾ। 2000 ਤੋਂ ਲੈ ਕੇ 2500 ਦੇ ਵਿੱਚ ਵਿੱਚ ਤੁਹਾਨੂੰ ਬਹੁਤ ਵਧੀਆ ਰੂਮ ਮਿਲ ਜੂਗਾ। 1500 2000 ਦੇ ਵਿੱਚ ਵਿੱਚ ਤੁਹਾਨੂੰ ਨੋਰਮਲ ਰੂਮ ਮਿਲ ਜੂਗਾ, ਬਟ ਇਕੱਲਾ ਰੂਮ ਮਿਲੂਗਾ। ਜਿਹੜਾ ਹੁਣ ਸਾਡਾ ਰੂਮ ਹੈ, ਅਸੀਂ ਰਾਮਪੁਰ ਰੁਕੇ ਹਾਂ, ਇਹ ਰੂਮ ਹੈਗਾ ਅਪਰੋਕਸ 2300 ਰੁਪਏ ਦਾ ਰੂਮ ਹੈ। ਇਹ ਇਕੱਲਾ ਰੂਮ ਹੈ, ਵਿੱਚ ਇਨਕਲੂਡ ਕੁਛ ਵੀ ਨਹੀਂ ਹੈ। ਇੱਥੇ ਇਨਕਲੂਡ ਕੁਛ ਵੀ ਨਹੀਂ ਕਰਦੇ, ਇਕੱਲਾ ਰੂਮ ਹੀ ਦਿੰਦੇ ਆ। ਜੇ ਲੈਂਦੇ ਹੋ ਤਾਂ ਫਿਰ ਬਹੁਤ ਕੋਸਟਲੀ ਚੱਲ ਜਾਂਦਾ ਅਤੇ ਬਟ ਓਕੇ, ਆਪਾਂ ਨੂੰ ਕੋਈ ਇਸ਼ੂ ਨਹੀਂ, ਕਿਉਂਕਿ ਆਪਣੇ ਕੋਲ ਤਾਂ ਸਾਰਾ ਸਮਾਨ ਆਪਦਾ ਬਣਾਉਣ ਵਾਲਾ ਹੈਗਾ।
ਨਹੀਂ ਕੁਛ ਕਹਿਣ ਨੂੰ ਕਹਿ ਦੇ।
ਥੱਕ ਗਈ? ਐਡੀ ਜਲਦੀ ਥੱਕ ਗਈ? ਅਤੇ ਮੈਂ ਵੀ ਤਾਂ ਇੰਨੇ ਟਾਈਮ ਬਾਅਦ ਹੀ ਸਫ਼ਰ ਕਰ ਰਿਹਾ,
ਤੁਸੀਂ ਕਿ ਮੈਂ 2 ਸਾਲ ਬਾਅਦ ਆਈ ਆ।
ਅਤੇ ਮੈਂ 1.5 ਮਹੀਨੇ ਬਾਅਦ ਆਇਆ।
ਤੁਹਾਨੂੰ ਪਤਾ ਮੈਂ ਜੇ ਬਠਿੰਡੇ ਚ ਬਾਜ਼ਾਰ ਚ ਵੀ ਵਗ ਜਾਂਦੇ ਆ ਕੇ ਮੇਰੀਆਂ ਲੱਤਾਂ ਦੁਖਣ ਲੱਗ ਜਾਂਦੀਆਂ।
ਅੱਛਾ, ਇਹਨੂੰ ਪਿਆਓ ਪਹਿਲਾਂ ਆਪਣੀ ਨੂੰ ਚਾਹ।
ਦਿੰਨੀ ਆ ਪੁੱਤ, ਦਿੰਨੀ
ਆ ਵਿੰਡੋ ਖੋਲ੍ਹ, ਇਹਦੀ ਉਹ ਨਿਕਲ ਜੂਗੀ ਬੜਾ ਸੀ। ਲੈ ਮੈਂ ਖੋਲਾਂ। ਚੱਕ, ਵਧੀਆ ਹਵਾ।
ਆ। ਤਾਂ ਨਹੀਂ ਖਰਾਬ ਹੋਇਆ ਪੱਕਾ ਸ਼ੋਰ ਆ?
ਨਹੀਂ ਨਹੀਂ, ਇਹ ਤਾਂ ਨਹੀਂ ਖਰਾਬ ਹੋਇਆ ਹੋਣਾ, ਸਾਡਾ ਦੁੱਧ ਖਰਾਬ ਹੋ ਗਿਆ।
ਉਹ ਤਾਂ ਉਧਰ, ਉਹ ਉਧਰ ਚਲੋ, ਉਧਰ ਚਲੋ।
ਓਏ ਉਰੇ ਆ ਜਾ ਤੂੰ, ਉਰੇ ਆ ਜਾ, ਆ ਜਾਓ, ਆਪਾਂ ਚਾਹ ਪੀਵਾਂਗੇ। ਹਾਂ, ਚਾਹ ਬਣੀ ਜਾਂਦੀ ਆ, ਆ ਜਾ। ਖਾਏਂਗਾ ਨਾਲ ਕੁਛ? ਤੂੰ ਕਿੱਥੇ ਆ ਗਿਆ ਓਏ? ਕਿੱਥੇ ਆ ਗਿਆ ਤੂੰ? ਤੂੰ ਵੀ ਕਹਿਣਾ ਕੁਛ? ਬਾਏ ਕਹਿ ਦੇ ਫਿਰ ਸਾਰਿਆਂ ਨੂੰ, ਚਲ ਬਾਏ ਕਰਦੇ ਸਾਰਿਆਂ ਨੂੰ।
ਬਾਈ ਕਰ। ਮੰਮੀ ਵਰਗਿਆਂ ਨੂੰ ਕਹਿੰਦੀ ਮੈਂ ਨਹੀਂ ਆਉਣਾ, ਉਹ ਕਹਿੰਦੇ ਆਉਣਾ, ਕਹਿੰਦੀ ਨਾ।
ਹਾਂ ਚਲੋ, ਮਿਲਦੇ ਹਾਂ ਹੁਣ ਕੱਲ੍ਹ ਵਾਲੇ ਬਲੌਗ 'ਚ। ਆਹ ਵੀਡੀਓ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਤੇ ਕਰਤਾਰ ਐਂਡ ਸੁਖਦੀਪ, ਇਹ ਆਪਣਾ ਇੱਕ ਨਵਾਂ ਚੈਨਲ ਹੈ। ਪਹਿਲਾਂ ਵਾਲਾ ਤਾਰਾ ਢਿੱਲੋਂ ਚੈਨਲ ਉਹ ਆਪਾਂ ਬੰਦ ਕਰਤਾ।
ਦੇ ਦਿੰਦੀ ਆ ਪੁੱਤ, ਦੇ ਦਿੰਦੀ ਆ ਦੇ।
ਉਹ ਚੱਕ ਸੁਖਦੀਪ ਨੂੰ ਦੋ ਦੋ ਤਾਂ ਤੇ ਉਹ ਚੈਨਲ ਆਪਾਂ ਬੰਦ ਕਰਤਾ ਹੋਇਆ, ਉਹ 'ਤੇ ਕੋਈ ਵੀ ਵੀਡੀਓ ਨਹੀਂ ਆਊਗੀ। ਜਿੰਨੀਆਂ ਵੀਡੀਓਜ਼ ਹੁਣ ਤੋਂ ਆਉਣਗੀਆਂ, ਉਹ ਇਸ ਚੈਨਲ 'ਤੇ ਆਉਣਗੀਆਂ। ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਪੋਰਟ ਜ਼ਰੂਰ ਕਰਿਓ। ਤੇ ਇਦਾਂ ਹੀ ਮਿਲਦੇ ਹਾਂ ਹੁਣ ਆਪਾਂ ਕੱਲ੍ਹ ਵਾਲੀ ਵੀਡੀਓ 'ਚ, ਜੋ ਕਿ ਰਾਮਪੁਰ ਟੂ ਤਾਬੋ ਨਾਕੋ ਇਹਨਾਂ ਦੇ ਵਿਚਕਾਰ ਹੋਊਗੀ ਤੇ ਉਹ ਆਪਣੀ ਹੋਊਗੀ ਕੈਂਪਿੰਗ। ਨੈਕਸਟ ਵੀਡੀਓ ਆਪਣੀ ਕੈਂਪਿੰਗ ਵਾਲੀ ਹੈ, ਵੀਡੀਓ ਜ਼ਰੂਰ ਦੇਖਿਓ, ਭੁੱਲਿਓ ਨਾ। ਓਕੇ, ਬਾਏ ਕਰ ਦਿਓ ਇੱਕ ਵਾਰੀ ਹੋਰ ਸਾਰਿਆਂ ਨੂੰ।